ਪਵਿੱਤਰ ਦਿਹਾੜੇ ਤੇ ਮੈਂ ਸਮੁੱਚੀ ਲੋਕਾਈ ਨੂੰ, ਹਾਜ਼ਰੀਨ ਸੰਗਤ ਨੂੰ ਔਰ ਏਕਤਾ ਪਾਰਟੀ ਦੀ ਜਿਹੜੀ ਸਮੁੱਚੀ ਏਕਤਾ ਪਾਰਟੀ ਹੈ, ਇਹਨਾਂ ਦੇ ਜ਼ਰੀਏ ਮੈਂ ਸਮੁੱਚੇ ਲੋਕਾਈ ਨੂੰ ਅੱਜ ਦੇ ਪ੍ਰਗਟ ਦਿਹਾੜੇ ਤੇ ਵਧਾਈ ਪੇਸ਼ ਕਰਦਾ। ਔਰ ਜਦੋਂ ਪਿਛਲਾ ਸਮਾਂ ਦੇਖਦੇ ਹਾਂ ਕਿ ਅੱਜ ਦਿਲ ਇਸ ਗੱਲੋਂ ਵੀ ਖੁਸ਼ ਹੁੰਦਾ ਹੈ ਕਿ ਜਦੋਂ ਅਸੀਂ ਪਾਣੀ ਨਹੀਂ ਸੀ ਪੀ ਸਕਦੇ, ਅਸੀਂ ਬਰਾਬਰ ਕਿਸੇ ਦੇ ਬਹਿ ਨਹੀਂ ਸਕਦੇ ਸੀ, ਤੇ ਅਸੀਂ ਕਿੰਨੀ ਤਰੱਕੀ ਕੀਤੀ ਹੈ। ਅਸੀਂ ਆਪਣੇ ਆਪ ਨੂੰ ਦੱਸਿਆ ਕਿ ਅਸੀਂ ਵੀ ਇਸ ਦੁਨੀਆ ਤੇ ਆਏ ਹਾਂ, ਅਸੀਂ ਵੀ ਇਸ ਧਰਤੀ ਤੇ ਜਨਮ ਲਿਆ ਤੇ ਅਸੀਂ ਅੱਜ ਇਸ ਸਮੇਂ ਤੇ ਪਹੁੰਚੇ ਹਾਂ। ਤੇ ਇਸ ਕਰਕੇ ਅੱਜ ਜ਼ਿਆਦਾ ਮਨ ਖੁਸ਼ ਹੁੰਦਾ ਹੈ ਕਿ ਅਸੀਂ ਜਿਨ੍ਹਾਂ ਸਮਿਆਂ ਨੂੰ ਸਰ ਕੀਤਾ, ਜਿਹੜੀਆਂ ਮਿਹਨਤਾਂ ਕਰਕੇ ਅਸੀਂ ਸਮਾਜ ਵਿੱਚ ਬਰਾਬਰ ਦੀ ਥਾਂ ਲਈ ਹੈ, ਉਸ ਦਾ ਕਰਕੇ ਵੀ ਅੱਜ ਸਾਰਿਆਂ ਨੂੰ ਵਧਾਈ ਦਿੰਦਾ ਜੀ। ਸੋ ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਏਕਤਾ ਬਣਾ ਕੇ, ਜਿਵੇਂ ਏਕਤਾ ਪਾਰਟੀ ਹੈ ਔਰ ਕਿਸਾਨ ਤੇ ਮਜ਼ਦੂਰ ਇਸੇ ਤਰ੍ਹਾਂ ਇਕਜੁੱਟ ਕੇ ਬੈਠੇ ਰਹਿਣਗੇ ਤੇ ਸਮਾਜ ਦੀ ਭਲਾਈ ਇਹਦੇ ਵਿੱਚ ਹੀ ਹੈ। ਤੋ ਸਾਨੂੰ ਸਾਰਿਆਂ ਨੂੰ, ਸਾਡੇ ਆਗੂ ਵੀ ਕਹਿੰਦੇ ਆ ਕਿ ਜਦੋਂ ਤੁਸੀਂ ਕਿਸਾਨ ਮਜ਼ਦੂਰ ਏਕਤਾ ਕਹਿੰਦੇ ਹੋ, ਪਰ ਉਹਦੀ ਦਿਲ ਵਿੱਚ ਜਗ੍ਹਾ ਹੋਣੀ ਚਾਹੀਦੀ ਹੈ। ਕਿਸਾਨ ਤੇ ਮਜ਼ਦੂਰ ਏਕਤਾ ਤਾਂ ਹੀ ਸੰਭਵ ਹੈ ਤੇ ਸਾਡੇ ਦਿਲ ਵਿੱਚ ਵੀ ਇਹ ਦੋਨਾਂ ਨੂੰ ਜਗ੍ਹਾ ਬਣਾਉਣੀ ਬਣਦੀ ਹੈ। ਤੋ ਸਾਰਿਆਂ ਨੂੰ ਮੈਂ ਫਿਰ ਤੋਂ ਇੱਕ ਵਾਰ ਵਧਾਈ ਪੇਸ਼ ਕਰਦਾ ਜੀ। ਧੰਨਵਾਦ।
ਸਰ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਕਹਿ ਲਓ ਕਿ ਇਹ ਪ੍ਰੋਗਰਾਮ ਦੇ ਵਿੱਚ ਪੁੱਜੇ ਆ, ਤਾਂ ਗੁਰਮੀਤ ਲਾਲ ਜੀ ਵੱਲੋਂ ਜਿਹੜਾ ਕਿ ਇੱਧਰ ਉਪਰਾਲੇ ਹਰ ਸਾਲ ਕੀਤੇ ਜਾਂਦੇ, ਕਿੱਦਾਂ ਦੇਖਦੇ?
ਅੱਜ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਦੇ ਪਾਵਨ ਪ੍ਰਗਟ ਦਿਵਸ ਦੀਆਂ ਫਿਰ ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜਿਹੜਾ ਸਾਡਾ ਭਾਰਤ ਦਾ ਇਤਿਹਾਸ ਆ, ਸਾਡੀ ਸੰਸਕ੍ਰਿਤੀ ਆ, ਸਾਡਾ ਸੱਭਿਆਚਾਰ ਆ, ਉਹ 'ਚ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਦਾ ਬਹੁਤ ਇੱਕ ਅਹਿਮ ਸਥਾਨ ਆ। ਬੱਚਾ ਬੱਚਾ ਹਿੰਦੁਸਤਾਨ ਦਾ ਜਿਹੜਾ ਮੂਲ ਨਿਵਾਸੀ ਆ, ਸਾਰੇ ਆਪਾਂ ਇਹਨਾਂ ਦੀਆਂ ਸਿੱਖਿਆਵਾਂ ਦੇ ਉੱਪਰ ਚੱਲਦੇ ਹਾਂ। ਅੱਜ ਉਹ ਇਹ ਸਾਡੇ ਗੁਰਮੀਤ ਲਾਲ ਬਿੱਟੂ ਜੀ ਹੋਣਾ ਵੱਲੋਂ ਅਤੇ ਸਮੂਹ ਸੰਗਤਾਂ ਵੱਲੋਂ ਮਹਾਰਾਜ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ। ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਅਤੇ ਬਹੁਤ ਹੀ ਸ਼ਲਾਘਾਯੋਗ ਕੰਮ ਆ। ਉਹਦਾ ਕਾਰਨ ਕੀ ਆ ਕਿ ਅੱਜ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਧਰਮ ਦੇ ਪ੍ਰਤੀ, ਆਪਣੇ ਮਹਾਰਿਸ਼ੀਆਂ ਦੇ ਪ੍ਰਤੀ, ਆਪਣੇ ਬਹਾਦਰ ਜਿਹੜੇ ਸਾਡੇ ਹੋਏ ਆ, ਸਾਡੇ ਸੂਰਬੀਰ ਗੁਰੂ ਪੀਰ ਹੋਏ ਆ, ਉਹਨਾਂ ਬਾਰੇ ਦੱਸਣਾ ਭੁੱਲ ਗਏ ਆਪਾਂ। ਇਸੇ ਕਰਕੇ ਆਪਾਂ ਜਿਹੜੀ ਜਾਗਰੂਕਤਾ ਬੱਚਿਆਂ ਵਿੱਚ ਲਿਆਉਣੀ ਆ, ਉਹ ਨਹੀਂ ਲਿਆ ਰਹੇ, ਕਿਉਂਕਿ ਅੱਜ ਮੋਬਾਈਲ ਦਾ ਯੁੱਗ ਆ ਗਿਆ, ਕੰਪਿਊਟਰ 'ਤੇ ਬਹਿ ਗਏ, ਕੱਲਾ ਕੱਲਾ ਬੱਚੇ ਅੱਜ ਫੋਨ ਫੜਿਆ ਹੋਇਆ, ਪਰ ਘਰ ਕਿਸੇ ਕੋਲ ਟਾਈਮ ਹੈ ਨਹੀਂ ਕਿ ਆਪਣੇ ਬੱਚਿਆਂ ਨੂੰ ਰਾਤ ਨੂੰ, ਜਿੱਦਾਂ ਪਹਿਲਾਂ ਸਾਡੀਆਂ ਦਾਦੀਆਂ, ਨਾਨੀਆਂ, ਮਾਵਾਂ, ਭੈਣਾਂ ਕਹਾਣੀਆਂ ਸੁਣਾਉਂਦੀਆਂ ਸੀ, ਸਾਖੀਆਂ ਸੁਣਾਉਂਦੀਆਂ ਸੀ ਗੁਰੂਆਂ ਪੀਰਾਂ ਦੀਆਂ, ਉਹ ਆਪਾਂ ਅੱਜ ਖਤਮ ਕੰਮ ਹੋ ਗਿਆ। ਉਹਦਾ ਕਾਰਨ ਕੀ ਹੋਇਆ ਕਿ ਅੱਜ ਸਾਡੇ ਜਿਹੜੇ ਬੱਚੇ ਆ, ਉਹਨਾਂ ਨੂੰ ਧਰਮ ਬਾਰੇ ਜਾਣਕਾਰੀ ਨਾ ਹੋਣ ਦੇ ਕਾਰਨ ਉਹ ਧਰਮ ਪਰਿਵਰਤਨ ਵੱਲ ਤੁਰ ਪਏ, ਜਿਹੜਾ ਕਿ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਸਾਡਾ ਸਨਾਤਨ ਧਰਮ ਆ, ਉਹ ਸਾਡੇ ਇੱਕ ਇੱਕ ਆਸਥਾ ਆ ਕਿ ਜਿਸ ਜੋਨੀ ਚੋਂ ਬੰਦਾ ਜੰਮਿਆ, ਉਸ ਮਾਂ ਦਾ ਜੋ ਧਰਮ ਆ ਉਹਦੇ ਵਿੱਚ ਪਰਪੱਕ ਰਹਿਣਾ।
ਕਹਿਣ ਦਾ ਮਤਲਬ ਕਿ ਟੈਕਨੀਕ ਦੇ ਨਾਲ ਨਾਲ ਧਰਮ ਦੇ ਨਾਲ ਵੀ ਜੋੜਨਾ ਪੇਰੈਂਟਸ ਨੂੰ ਚਾਹੀਦਾ।
ਇਹ ਮੈਂ ਜਿਹੜਾ ਇਹਨਾਂ ਦੇ ਅੱਜ ਉਪਰਾਲਾ ਕੀਤਾ, ਮੈਂ ਇਹਨਾਂ ਦਾ ਫਿਰ ਧੰਨਵਾਦ ਕਰਦਾ ਕਿ ਜਿਹੜੇ ਆਪਣੇ ਬੱਚਿਆਂ ਨੂੰ ਆਪਾਂ ਡੀਜੇ ਲਾ ਕੇ ਨਾ ਇਕੱਲਾ ਕੰਮ ਨਿਬੇੜ ਦਈਏ ਸਾਰੇ, ਆਪਾਂ ਉਹਨਾਂ ਨੂੰ ਦੱਸੀਏ ਕਿ ਭਗਵਾਨ ਵਾਲਮੀਕ ਜੀ ਕੌਣ ਸੀ, ਭਗਵਾਨ ਸ਼੍ਰੀ ਰਾਮ ਜੀ ਕੌਣ ਸੀ, ਸੀਤਾ ਮਾਤਾ ਕੌਣ ਸੀ, ਲਵ ਕੁਸ਼ ਕੌਣ ਸੀ, ਕਿੱਦਾਂ ਪੈਦਾ ਹੋਏ, ਗੁਰੂ ਨਾਨਕ ਦੇਵ ਜੀ ਕੌਣ ਸੀ, ਗੁਰੂ ਗੋਬਿੰਦ ਸਿੰਘ ਜੀ ਕੌਣ ਸੀ, ਸਰਬੰਸ ਕਿਉਂ ਵਾਰਿਆ, ਕਿਉਂ ਲੋੜ ਪਈ ਵਾਰਨ ਦੀ ਭਾਰਤ ਦੇਸ਼ ਤੋਂ ਧਰਮ ਦੀ ਰੱਖਿਆ ਵਾਸਤੇ।
ਗੁਰੂ ਨਾਨਕ ਜੀ ਕੌਣ ਸੀ, ਗੋਬਿੰਦ ਸਿੰਘ ਜੀ ਕੌਣ ਸੀਗੇ? ਹੈ ਸਾਰੇ ਇੱਕੋ ਹੀ ਆ।
ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਨੂੰ ਜਿਹੜਾ ਵੱਧ ਤੋਂ ਵੱਧ ਆ ਆਪਣੇ ਧਰਮ ਦੇ ਬਾਰੇ, ਆਪਣੇ ਦੇਸ਼ ਦੇ ਬਾਰੇ, ਆਪਣੀ ਕੌਮ ਦੇ ਬਾਰੇ ਜਿਹੜਾ ਆਪਣੇ ਬੱਚਿਆਂ ਨੂੰ ਆਪਾਂ ਨੂੰ ਦੱਸਣਾ ਚਾਹੀਦਾ, ਤਾਂ ਜਿਹੜੇ ਸਾਡੇ ਬੱਚੇ ਆ ਉਹ ਪ੍ਰਭੂ ਦੀਆਂ ਸਿੱਖਿਆਵਾਂ ਦੇ ਉੱਪਰ ਚੱਲ ਕੇ ਜਿਹੜਾ ਆਪਣਾ ਜੀਵਨ ਸਫਲਾ ਕਰਦੇ ਰਹਿਣ। ਤੇ ਸਮੂਹ ਪ੍ਰਬੰਧਕ ਕਮੇਟੀ ਦਾ ਬੜਾ ਧੰਨਵਾਦ ਹੈ ਕਿ ਇਹਨਾਂ ਨੇ ਇਸ ਉਪਰਾਲੇ ਨਾਲ ਸਾਡੇ ਬੱਚਿਆਂ ਨੂੰ ਜਿਹੜਾ ਧਰਮ ਦੇ ਨਾਲ ਜੋੜਿਆ। ਬਹੁਤ ਬਹੁਤ ਧੰਨਵਾਦ।
ਪਾਰਟੀ ਔਰ ਸਮੁੱਚੀ ਏਕਤਾ ਪਾਰਟੀ ਵੱਲੋਂ ਔਰ ਸ਼ਹਿਰ ਦੇ ਸਹਿਯੋਗ ਦੇ ਨਾਲ ਮੈਂ ਸਮਝਦਾ ਕਿ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਹਰ ਸਾਲ ਮੈਂ ਸਮਝਦਾ ਵੀ ਬੜੀ ਸ਼ਰਧਾ ਭਾਵਨਾ ਨਾਲ ਵੀ ਮਾਰਕਫੈੱਡ ਚੌਂਕ ਵਿੱਚ ਮਨਾਇਆ ਜਾਂਦਾ। ਔਰ ਇਸ ਸਾਲ ਦੇ ਵਿੱਚ ਵੀ ਮੈਂ ਸਮਝਦਾ ਵੀ ਕਾਫੀ ਸਾਥੀਆਂ ਦਾ ਸਹਿਯੋਗ ਰਿਹਾ ਵਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਖਾਸ ਤੌਰ 'ਤੇ ਅਭੀ ਰਾਜਪੂਤ ਜੀ, ਬੱਗਾ ਜੀ, ਰਮੇਸ਼ ਜੀ ਔਰ ਬਿੱਟੂ ਜੀ ਔਰ ਕਿਸਾਨ ਵੀਰ ਔਰ ਦਿਲਬਾਗ ਜੀ ਔਰ ਔਰ ਕਾਫੀ ਸਾਥੀ ਮੈਂ ਸਮਝਦਾ ਵੀ ਇਸ ਪ੍ਰੋਗਰਾਮ ਵਿੱਚ ਹਰ ਸਾਲ ਮੈਂ ਸਮਝਦਾ ਵੀ ਪਹੁੰਚ ਕੇ ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਕਿ ਮੈਂ ਜਿੰਨੇ ਵੀ ਸ਼ਹਿਰ ਨਿਵਾਸੀ ਇੱਥੇ ਆਏ ਆ, ਉਹ ਚਾਹੇ ਪੋਲੀਟੀਕਲ ਹੈਗੇ ਆ, ਚਾਹੇ ਕਿਸਾਨ ਵੀਰ ਆ, ਮੈਂ ਆਪਣੇ ਸਾਥੀਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਵਾਲਮੀਕ ਚਰਨਾਂ 'ਚ ਬੇਨਤੀ ਕਰਦਾ ਵੀ ਇੱਦਾਂ ਹੀ ਵੀ ਸਾਡਾ ਸਾਥ ਦਿੰਦੇ ਰਹਿਣ, ਵੀ ਹਰ ਸਾਲ ਜਿਹੜਾ ਵੀ ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਅਸੀਂ ਪ੍ਰਾਪਤ ਕਰਦੇ ਰਹੀਏ।
ਗੁਰਮੀਤ ਲਾਲ ਬਿੱਟੂ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਭਗਵਾਨ ਸ਼੍ਰੀ ਬਾਲਮੀਕ ਸਵਾਮੀ ਜੀ ਦਾ ਜੋ ਪ੍ਰਗਟ ਦਿਹਾੜਾ ਮਨਾ ਰਹੀ ਹੈ। ਅਸੀਂ ਬੜੇ ਮਾਣ ਮੱਤੇ ਹਾਂ, ਬੜੇ ਵਡਭਾਗੇ ਹਾਂ ਕਿ ਸਮੇਂ-ਸਮੇਂ ਸਾਡੇ ਪੰਜਾਬ ਦੇ ਵਿੱਚ ਇਹ ਪ੍ਰਥਾ ਬਣੀ ਹੋਈ ਹੈ ਕਿ ਅਸੀਂ ਆਪਣੇ ਗੁਰੂਆਂ, ਪੀਰਾਂ ਨੂੰ, ਪੈਗੰਬਰਾਂ ਨੂੰ ਯਾਦ ਕਰਦੇ ਹਾਂ ਔਰ ਇਸ ਯਾਦ ਕਰਨ ਦੇ ਉਪਰਾਲੇ ਦੀ ਲੜੀ ਹੋਰ ਲੰਬੀ ਕਰਨ ਵਾਸਤੇ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ, ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਕਿ ਇਹਨਾਂ ਵੀਰਾਂ ਨੂੰ ਹੋਰ ਕੰਮ ਕਰਨ ਦੀ ਸ਼ਕਤੀ ਬਖਸ਼ੋ। ਸਮੇਂ-ਸਮੇਂ ਅਜਿਹੇ ਸਮਾਗਮ ਏਕਤਾ ਤੇ ਸਦਭਾਵਨਾ ਦਾ ਸਬੂਤ ਦਿੰਦੇ ਜਿਹੜੇ ਸਮਾਗਮ ਨੇ ਉਹ ਕਰਵਾਉਂਦੇ ਰਹਿਣ। ਮੈਂ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਸਾਰੇ ਆਏ ਹੋਏ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਤੇ ਗੁਰਮੀਤ ਲਾਲ ਬਿੱਟੂ ਜੀ ਨੂੰ ਵਧਾਈ ਦਿੰਦਾ ਭਗਵਾਨ ਜੀ ਦੇ ਜਿਹੜੇ ਪ੍ਰਗਟ ਦਿਹਾੜੇ ਦੇ ਸੰਬੰਧ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।